ਲਓ ਜੀ, ਤੁਹਾਨੂੰ ਅਸੀਂ ਇੱਕ ਅਜਿਹੀ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਹਾਡਾ ਵੀ ਦਿਲ ਗਦਗਦ ਕਰਨ ਉੱਠ ਜਾਵੇਗਾ ਤੇ ਤੁਸੀਂ ਵੀਡੀਓ ਦੇਖਦੇ ਸਾਰ ਹੀ ਸ਼ੇਅਰ ਜ਼ਰੂਰ ਕਰੋਗੇ, ਕਿਉਂਕਿ ਵੀਡੀਓ ਹੀ ਇੰਨੀ ਚੰਗੀ ਹੈ। ਕਿਉਂਕਿ ਜਦੋਂ ਕੋਈ ਬੰਦਾ ਕੋਈ ਕੰਮ ਕਰਦਾ, ਜੇਕਰ ਉਸ ਨੂੰ ਵੇਚਣ ਦਾ ਤਰੀਕਾ ਉਸ ਬੰਦੇ ਨੂੰ ਆ ਜਾਵੇ ਨਾ, ਤਾਂ ਸੱਚੀ ਗੱਲ ਹੈ ਕਿ ਉਹ ਮਾਲੋ ਮਾਲ ਹੋ ਜਾਂਦਾ ਹੈ। ਕਿਉਂਕਿ ਬੰਦੇ ਦੀ ਬੋਲਬਾਣੀ ਤੇ ਬੰਦੇ ਦੀ ਚੀਜ਼ ਵੇਚਣ ਦੇ ਤਰੀਕੇ ਦੇ ਨਾਲ ਹੀ ਉਹ ਵੱਧ ਤੋਂ ਵੱਧ ਆਪਣੇ ਗਾਹਕ ਜੋੜ ਲੈਂਦਾ ਹੈ। ਕਿਉਂਕਿ ਅੱਜ ਕੱਲ੍ਹ ਲੋਕ ਬੰਦੇ ਦੀ ਬੋਲਬਾਣੀ 'ਤੇ ਹੀ ਡਿਪੈਂਡਿੰਗ ਹੋ ਗਏ ਨੇ ਕਿ ਜੇਕਰ ਕੋਈ ਸਾਨੂੰ ਚੰਗੇ ਮੂੰਹ ਨਾਲ ਗੱਲ ਕਰਦਾ ਹੈ ਤੇ ਉਸੇ ਦੇ ਬੋਲਣ ਦਾ ਤਰੀਕਾ ਸਹੀ ਹੈ, ਤਾਂ ਸੱਚੀ ਦਿਲ ਕਰਦਾ ਕਿ ਨਾ ਭਾਈ, ਉਹ ਵਿਅਕਤੀ ਬਹੁਤ ਚੰਗਾ, ਅਸੀਂ ਉੱਥੋਂ ਹੀ ਚੀਜ਼ ਲੈਣੀ ਆ। ਜੀ ਹਾਂ, ਇੱਕ ਰੇਹੜੀ ਵਾਲਾ ਭਾਈ ਜੋ ਚੀਜ਼ ਵੇਚਦਾ ਹੈ ਅਤੇ ਉਸਨੇ ਜਿਹੜੀ ਕਿ ਇਸ ਚੀਜ਼ ਨੂੰ ਵੇਚਣ ਦੇ ਵਾਸਤੇ ਜੋ ਲਾਈਨਾਂ ਬੋਲੀਆਂ, ਉਸ ਨੂੰ ਸੁਣ ਕੇ ਸੱਚੀ ਮਨ ਖੁਸ਼ ਹੋ ਜਾਂਦਾ ਹੈ। ਤੁਸੀਂ ਵੀ ਇਸ ਵੀਡੀਓ ਨੂੰ ਦੇਖੋ ਤੇ ਦੇਖਦੇ ਸਾਰ ਸ਼ੇਅਰ ਕਰਨਾ ਨਾ ਭੁੱਲਿਓ। ਆਓ ਦੇਖਦੇ ਹਾਂ।
ਵੀ ਕਿੰਨੂ ਇੰਨੇ ਮਿੱਠੇ ਆ ਨਾ, ਬੱਲੇ ਬੱਲੇ। ਜਿਹੜੇ ਮੈਂ ਪਰਸੋਂ ਵੇਖਿਆ ਸੀ, ਉਦੋਂ ਵੀ ਵੱਧ ਮਿੱਠੇ ਆ ਬਈ। 100 ਦੇ 4 ਕਿਲੋ ਹੀ ਆ ਜਾਓ। ਕਿੰਨੂ ਇੰਨੇ ਮਿੱਠੇ ਆ, ਦੱਸ ਨਹੀਂ ਸਕਦਾ ਮੈਂ। 100 ਦੇ 4।
ਖੈਰ, ਤੁਸੀਂ ਵੀਡੀਓ ਦੇਖ ਹੀ ਲਈ। ਸੱਚੀ ਗੱਲ ਹੈ ਕਿ ਇਸ ਵੀਡੀਓ ਨੇ ਹਰ ਇੱਕ ਦਾ ਮਨ ਖੁਸ਼ ਕੀਤਾ ਤੇ ਲੱਖਾਂ ਲੋਕ ਇਸ ਵੀਡੀਓ ਨੂੰ ਵਾਰ-ਵਾਰ ਦੇਖ ਚੁੱਕੇ ਨੇ, ਕਿਉਂਕਿ ਵੀਡੀਓ ਇੰਨੀ ਚੰਗੀ ਹੈ। ਤੁਸੀਂ ਵੀ ਦੇਖਦੇ ਹੋ ਕਿ ਜਿਸ ਬੰਦੇ ਨੇ ਮਿਹਨਤ ਕਰਨੀ ਹੋਵੇ ਤਾਂ ਮਿਹਨਤ ਕਰਨ ਦੇ ਵਾਸਤੇ ਉਹ ਸਭ ਕੁਝ ਕਰਦਾ, ਤੇ ਇਹ ਵਿਅਕਤੀ ਮਿਹਨਤ ਵੀ ਕਰ ਰਿਹਾ, ਆਪਣੀ ਚੀਜ਼ ਵੀ ਵੇਚ ਰਿਹਾ ਤੇ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦਾ ਦਿਲ ਵੀ ਖੁਸ਼ ਕਰ ਰਿਹਾ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Bureau report, Chankata news.